ਬਸ ਇੱਕ ਇਹ ਆਪਦੀ ਹੰਕਾਰ 'ਚ ਹੀ ਵਾਹੁੰਦਾ ਜੀ ਵੀ ਇਹ ਆਂਦਾ ਮੈਂ ਇਹ ਰਾਹ ਵਾਹ ਕੇ ਗਾਂਹ ਤੁਹਾਡੀ ਜ਼ਮੀਨ 'ਚ ਪਾਉਣਾ।
ਇਹ ਕਿਹਦੀ ਸ਼ਹਿ ਤੇ ਹੋ ਰਿਹਾ ਸਾਰਾ ਕੁਝ?
ਇਹ ਗੁਰਦਿੱਤ ਸੇਖੋਂ ਜੀ।
ਅਫਸਰਾਂ ਨੂੰ ਪ੍ਰੈਸ਼ਰ ਪਾ ਕੇ, ਗੁਰਦਿੱਤ ਸਿੰਘ ਐਮਐਲਏ ਉਹਨਾਂ ਦਾ ਪ੍ਰੈਸ਼ਰ ਪਵਾ ਕੇ ਅਫਸਰ ਜਿਹੜੇ ਤੇ ਘਰੇ ਰਿਪੋਰਟ ਆ ਤਿਆਰੀ ਤਿਆਰ ਇਹਨਾਂ ਨੇ ਜਾਲੀ ਕੀਤੀ ਹੈ ਜੀ।
ਕਿੰਨਾ ਕੁ ਪੁਰਾਣਾ ਰਸਤਾ?
ਇਹ ਤਾਂ ਬ- ਅੰਗਰੇਜ਼ਾਂ ਵੇਲੇ ਮਰਬੇ ਬੰਦੀ ਤੋਂ ਪਹਿਲਾਂ ਦਾ, ਜਦੋਂ ਜਦੋਂ ਦੀ ਦੁਨੀਆ ਸਾਜੀ ਉਦੋਂ ਦਾ ਹੀ ਚੱਲਦਾ ਹੈ।
ਕਿ ਤੁਹਾਡੀ ਜਿਹੜੀ ਰਿਸ਼ਤੇਦਾਰੀ ਗੁਰਦਿੱਤ ਸਿੰਘ ਸੇਖੋਂ ਦੇ ਨਾਲ ਹੈਗੀ ਹੈ?
ਨਹੀਂ, ਰਿਸ਼ਤੇਦਾਰੀ ਤਾਂ ਹੈਗੀ ਹੈ, ਤੇ ਉਹ ਆਪਦਾ ਰਕਬਾ ਪੂਰਾ ਕਿਉਂ ਨਹੀਂ ਕਰਾਉਂਦੇ? ਆਪਦੇ ਨਿਸ਼ਾਨਦੇਹੀ ਕਿਉਂ ਨਹੀਂ ਕਰਾਉਂਦੇ? ਨਿਸ਼ਾਨਦੇਹੀ ਤਾਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਦੇ ਠੱਡੇ ਪਿੱਛੇ ਜ਼ਮੀਨ ਉਹਨਾਂ ਦੀ ਪੂਰੀ ਹੁੰਦੀ ਹੈ, ਰਾਹ ਆਟੋਮੈਟਿਕ ਸੱਦਣਾ ਪੈਂਦਾ ਹੈ।
ਉਹ ਤਾਂ ਸਰਪੰਚ ਉੱਠਣਾ ਨੇ ਸਿਵੀਆਂ ਚੋਂ, ਇਹ ਹਾਂ ਇਹੋ ਜਿਹੇ ਕੰਮ ਕਰਨੇ ਆ ਕਰਦਾ ਹੈ।
ਹਾਂ ਨਹੀਂ ਬਾਈ ਜੀ, ਇਹ ਤਾਂ ਸਿਰਫ ਗੱਲਾਂ ਬਣਾਉਣ ਵਾਲੀਆਂ ਜੀ, ਘਰੇ ਮਿਹਨਤੀ ਕਿਵੇਂ ਹੋ ਜੂਗੀ?
ਕਹਿੰਦੇ ਆਪਦੇ ਘਰੇ ਹੀ ਬੈਠੀ ਸਾਰੀ ਮਿੰਤੀ ਗਿਣਤੀ ਕਰਾ ਲਈ ਅਫਸਰ ਸੱਦ ਲਏ ਇਹਨਾਂ ਨੇ।
ਸਿਵੀਆਂ ਦਾ ਹੀ ਕਾਨੂੰਗੋ ਆਇਆ ਸੀ, ਸਿਵੀਆਂ ਦੀ ਪਟਵਾਰੀ ਆਇਆ ਸੀ, ਬਹਿਬਲ ਦਾ ਵੀ ਕਾਨੂੰਗੋ ਆਇਆ ਸੀ, ਬਹਿਬਲ ਦਾ ਪਟਵਾਰੀ ਵੀ ਆਇਆ ਸੀ। ਫਿਰ ਤੁਸੀਂ ਕਿਵੇਂ ਕਹਿ ਰਹੇ ਕਹਿ ਰਹੇ ਹੋ ਵੀ ਇਹ ਮਿਹਨਤੀ ਤੁਹਾਨੂੰ ਸੱਦਿਆ ਨੀਗਾ? ਇਹਦੇ ਮੇਰੇ ਕੋਲ ਦਸਤਖਤ ਨੇ ਜੀ, ਉਹਨਾਂ ਦੀ ਸਾਰੀ ਰਿਪੋਰਟ ਤਿਆਰ ਹੈ ਜੀ ਮੇਰੇ ਕੋਲ।
ਜਿਨ੍ਹਾਂ ਨੇ ਮਤਲਬ ਰਸਤਾ ਵਾਹਿਆ ਉਹਨਾਂ ਦੀ ਕਿੰਨੀ ਜ਼ਮੀਨ ਹੈਗੀ ਇੱਥੇ?
ਉਹਨਾਂ ਦੀ ਹੈਗੀ ਤਾਂ ਅੱਠ ਅੱਠ ਨੌ ਕਿੱਲੇ ਬਣਦੇ ਆ।
ਅੱਠ ਨੌ ਕਿੱਲੇ।
ਹਾਂਜੀ ਹਾਂ, ਹੋਰ ਚਾਹੀਦੀ ਆ ਜੀ।
ਕੀ ਲੱਗਦਾ ਫਿਰ ਇੰਨੀ ਕੁ ਹੋਰ ਚਾਹੀਦੀ ਉਹਨਾਂ ਨੂੰ?
ਹਾਂ,
ਪ੍ਰਸ਼ਾਸਨ ਦਾ ਸੁਣਦਾ ਹੀ ਨਹੀਂ ਗਾ ਜੀ ਸਾਡੀ। ਉਲਟਾ ਜੀ ਜੇ ਅਸੀਂ ਜਾਂਦੇ ਹਾਂ ਜੀ ਚੌਂਕੀ, ਸਾਨੂੰ ਅੰਦਰ ਬਹਾ ਕੇ ਦੋ ਦੋ ਘੰਟੇ ਅੰਦਰ ਬਹਾ ਲੈਂਦੇ ਜੀ, ਸਾਨੂੰ ਫੋਨ ਆਉਂਦੇ ਆ ਜੀ। ਹਾਂਜੀ, ਪਹਿਲਾਂ ਵੀ ਦੋ ਘੰਟੇ ਸਾਨੂੰ ਅੰਦਰ ਬਹਾਈ ਰੱਖਿਆ ਜੀ ਉਲਟਾ।
ਅੱਛਾ, ਹਵਾਲਾਤ 'ਚ।
ਹਾਂਜੀ,
ਕਿੰਨੇ ਕਿਲੋਮੀਟਰ ਲੰਮੀ ਪਈ ਹੈ ਜੀ ਪਹਿਲਾਂ ਤਾਂ ਇਹ?
ਇਹ ਘੱਟ ਤੋਂ ਘੱਟ ਜੀ ਤਿੰਨ ਕਿਲੋਮੀਟਰ ਪਈ।
ਤਿੰਨ ਕਿਲੋਮੀਟਰ ਲੰਮੀ ਹੈ।
ਹਾਂਜੀ ਹਾਂਜੀ।
ਇਹ ਜਿਹੜੇ ਜਿਨ੍ਹਾਂ ਦੇ ਵੀ ਖੇਤ ਆ ਫਿਰ ਉਹ ਮਤਲਬ ਕਿੱਥੋਂ ਆਉਂਦੇ ਆ ਹੁਣ?
ਹੁਣ ਇਸੇ ਰਸਤੇ ਹੀ ਆਉਂਦੇ ਜੀ, ਇਹਨਾਂ ਨੇ ਦੋਨਾਂ ਇੱਧਰਲੇ ਸਿਰੇ ਤੋਂ ਬਾਅਦ ਆ ਜੀ, ਉਧਰੋਂ ਵਿਚਾਲਿਓਂ ਬਾਅਦ ਆ ਜੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਜਦ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਬੋਲਦੇ ਆ ਕਿ ਅਸੀਂ ਨਾ ਜ਼ਮੀਨਾਂ ਬਣਾਈਆਂ ਨੇ, ਨਾ ਅਸੀਂ ਫੈਕਟਰੀਆਂ ਲਾਈਆਂ ਨੇ, ਪਰ ਜ਼ਮੀਨਾਂ ਤੇ ਨਹੀਂ ਬਣਾਈਆਂ ਪਰ ਪਹੀਆਂ ਨੂੰ ਪੈ ਗਏ ਆਮ ਆਦਮੀ ਪਾਰਟੀ ਦੇ ਐਮਐਲਏ। ਇਹ ਮਾਮਲਾ ਹੈ ਬਹਿਬਲ ਕਲਾਂ ਤੇ ਸਿਵੀਆਂ ਪਿੰਡ ਦੇ ਵਿੱਚ ਦੀ ਇੱਕ ਪਹੀ ਲੰਘਦੀ ਸੀ, ਬੜੀ ਲੰਮੀ ਪਈ ਹੈ, ਅਗਲੇ ਪਿੰਡ ਤੱਕ ਜਾਂਦੀ ਹੈ, ਪਰ ਜਿਹੜੀ ਇਹ ਥੱਲੇ ਤਸਵੀਰ ਦਿਖਾ ਦਿੰਦੇ ਆ, ਇਹ ਆਪਣੀ ਜ਼ਮੀਨ ਦੇ ਵਿੱਚ ਲਾ ਲਈ ਗਈ ਹੈ ਐਮਐਲਏ ਗੁਰਦਿੱਤ ਸਿੰਘ ਸੇਖੋਂ ਦੇ ਰਿਸ਼ਤੇਦਾਰ ਦੇ ਵੱਲੋਂ। ਇਹ ਪਿੰਡ ਵਾਸੀਆਂ ਦਾ ਕਹਿਣਾ, ਬਹਿਬਲ ਕਲਾਂ ਦੇ ਜਿਹੜੇ ਲੋਕ ਹੈ ਉਹ ਸਾਰੇ ਇਕੱਠੇ ਹੋਏ ਆ, ਗੱਲਬਾਤ ਕਰਦੇ ਆ ਕੀ ਹੈ ਪੂਰਾ ਮਾਮਲਾ। ਸਭ ਤੋਂ ਪਹਿਲਾਂ ਤਾਂ ਜੀ ਕਿੱਥੋਂ ਦੀ ਇਹ ਪਈ ਹੈ, ਕਿੱਥੇ ਜਾਂਦੀ ਹੈ ਤੇ ਕਿਹਨੇ ਨੱਪੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਹੈਗੀ ਹੈ ਜੀ ਬਹਿਬਲ ਤੇ ਸਿਵਗਾਂ ਦੀ ਹੱਦ ਹੈ ਜੀ।
ਜੀ।
ਹੱਦ ਦੇ ਉੱਤੇ ਬੜਾ ਪੁਰਾਣਾ ਰਸਤਾ ਬਜ਼ੁਰਗਾਂ ਵੇਲੇ ਦਾ, ਪਤਾ ਨਹੀਂ ਕਦੋਂ ਕੁ ਦਾ।
ਹੂੰ
ਤੇ ਇਹ ਜਿਹੜਾ ਹਰਜੀਤ ਸਿੰਘ ਸਨ of Gurcharan Singh ਤੇ ਜਸਕਰਨ ਸਿੰਘ ਸਨ of Jagdish Singh ਤੇ ਗੁਰਜੰਟ ਸਿੰਘ ਸਨ of Gurjeet Singh, ਉਹ ਫਰਾਰ ਹੋ ਗਏ, ਉਹ ਬਾਹਰ ਚਲੇ ਗਏ, ਇਹਨਾਂ ਨੇ ਭਜਾ ਤੇ ਆ।
ਜੀ ਹੂੰ ਠੀਕ ਹੈ।
ਉਹਨਾਂ ਦੇ ਬਕਾਇਦਾ ਜੀ ਇਹ ਜਦੋਂ ਇਹਨਾਂ ਨੇ ਗਲਤ ਤਰੀਕੇ ਨਾਲ ਨਜਾਇਜ਼ ਮਿਹਨਤੀ ਆਪਦੇ ਬਾਂਹ ਤੋਂ ਚੱਕ ਕੇ ਤੇ ਇਹਨਾਂ ਨੇ ਨਜਾਇਜ਼ ਸਾਡੇ ਬਾਂਹ 'ਚ ਪਹਿਲਾਂ ਤਾਂ ਇਹਨਾਂ ਨੇ ਕੱਚੇ ਖੱਡੇ ਲਾ ਲਾ ਤੇ ਜੀ।
ਹੂੰ
ਉਦੋਂ ਬਾਅਦ ਅਸੀਂ ਆਪਦਾ ਸਟੇ ਲੈ ਕੇ ਅਸੀਂ ਕੇਸ ਚਲਾਤਾ ਮਾਨਯੋਗ ਅਦਾਲਤ ਦੇ ਵਿੱਚ ਜੈਤੋ। ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇਹ ਸਟੇ ਲੈ ਗਏ, ਇਹਨਾਂ ਨੇ ਸਟੇ ਦੇ ਵਿੱਚ ਜੀ ਥੰਮੀਆਂ ਲਾ ਤੀਆਂ ਪੱਕੀਆਂ।
ਹੂੰ
ਅਸੀਂ ਉੱਥੇ ਜਾ ਕੇ ਮਾਨਯੋਗ ਜੱਜ ਸਾਹਿਬ ਨੂੰ ਵੀ ਬੇਨਤੀ ਕੀਤੀ ਵੀ ਵਕੀਲ ਸਾਹਿਬ ਨੇ, ਤੇ ਉੱਥੇ ਇਹਨਾਂ ਦੀਆਂ ਤਰੀਕਾਂ ਪੈ ਰਹੀਆਂ ਜੀ ਸਟੇ ਦੇ ਵਿੱਚ।
ਜੀ।
ਇਹ ਤਰੀਕਾਂ ਤੇ ਜਾ ਜਾ ਕੇ ਉੱਥੇ ਕਹਿਣ ਲੱਗ ਗਏ ਸਾਡਾ ਤਾਂ ਕੋਈ ਰੌਲਾ ਨਹੀਂ, ਨਾ ਕਿ ਜਿਹੜਾ ਇਹ ਹਰਜੀਤ ਸਿੰਘ ਆ ਜਾਂ ਜੋ ਵੀ ਇਹਦੇ ਨਾਲ ਪਾਰਟੀ ਹੈ, ਇਹਨਾਂ ਦਾ ਕੋਈ ਲੱਲਾ ਖੱਖਾ ਨਹੀਂ ਗਾ ਜੀ। ਇਹ ਆਪਣੀ ਪੰਚਾਇਤ ਵੱਲੋਂ ਸਿਵੀਆਂ ਸਰਪੰਚ ਸਾਹਿਬ ਵੱਲੋਂ ਉਹਨਾਂ ਨੂੰ ਮਿਹਨਤੀ ਹੋਈ ਸੀਗੀ।
ਜੀ,
ਅਸੀਂ ਵਾਰ-ਵਾਰ ਉੱਥੇ ਚੌਂਕੀ ਜਾਂ ਜਿੱਥੇ ਵੀ ਸਾਨੂੰ ਬੁਲਾਇਆ ਗਿਆ, ਅਸੀਂ ਪੰਚਾਇਤ ਲੈ ਕੇ ਉੱਥੇ ਪਹੁੰਚੇ ਤੇ ਅਸੀਂ ਸਾਰੀ ਗੱਲ ਦੱਸੀ ਅਫਸਰਾਂ ਨੂੰ ਵੀ ਇਹਨਾਂ ਦਾ ਕੋਈ ਉਹਦੇ ਵਿੱਚ ਰੋਲ ਨਹੀਂਗਾ।
ਜੀ,
ਪੰਚਾਇਤ ਜੋ ਵੀ ਕਰਦੀ ਹੈ, ਦੋਨੇ ਪਿੰਡ ਦੀਆਂ ਪੰਚਾਇਤਾਂ ਜਾਂ ਆਪਣੇ ਕੋਈ ਮੁੱਖ ਅਫਸਰ ਹੈ, ਜੋ ਵੀ ਖੇਤੀਬਾੜੀ ਦੇ ਹੈ, ਜੋ ਵੀ ਕਰਦੇ ਹੈ ਉਹਨਾਂ ਤੇ ਸਾਨੂੰ ਕਾਨੂੰਨ ਦੇ ਵਿੱਚ ਅਸੀਂ ਰਹੇ ਹਾਂ ਤੇ ਕਾਨੂੰਨ ਦੇ ਵਿੱਚ ਅਸੀਂ ਰਵਾਂਗੇ।
ਜੀ,
ਅਸੀਂ ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੁੰਦੇ। ਅਸੀਂ ਅਫਸਰਾਂ ਨੂੰ ਵੀ ਕਿਹਾ ਨਾ ਕਿ ਇਹ ਵਾਰ-ਵਾਰ ਸਾਡੇ ਧੱਕੇ ਨਾਲ ਬਹੁਤ ਕੋਸ਼ਿਸ਼ਾਂ ਕੀਤੀਆਂ ਨੇ ਲੜਨ ਦੀ, ਅਸੀਂ ਨਹੀਂ ਲੜੇ।
ਜੀ,
ਤੇ ਆਪਣਾ ਸਰਪੰਚ ਸਾਹਿਬ ਆ ਜਿਹੜੇ ਆਪਣੇ ਸਿਵੀਆਂ ਦੇ, ਉਹਨਾਂ ਨਾਲ ਵੀ ਜਾ ਕੇ ਅਸੀਂ ਗੱਲਬਾਤ ਕੀਤੀ, ਮੋਹਤਬਾਰ ਬੰਦੇ ਗਏ, ਉਹਨਾਂ ਨੇ ਵੀ ਸਾਡੇ ਕੋਲੇ ਕਿਹਾ ਵੀ ਅਸੀਂ ਇਹਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰੇ ਕਰਾਂਗੇ। ਤੇ ਇੱਕ ਉਹਨਾਂ ਨੇ ਸਾਨੂੰ, ਅਸੀਂ ਉਹਨਾਂ ਦੀ ਆਪਣੀ ਆਡੀਓ ਵੀ ਆਪਣੇ ਕੋਲੇ ਹੈਗੀ ਆ, ਉਹ ਤੁਹਾਨੂੰ ਬਾਅਦ ਦੇ ਵਿੱਚ ਦਿਖਾ ਦੇਵਾਂਗੇ। ਬਾਕੀ ਸਾਡੇ ਕੋਲੇ ਸਾਰੇ ਕਾਗਜ਼ ਪੱਤਰ ਜੋ ਵੀ ਕੋਰਟ ਦੇ ਆ, ਜੋ ਵੀ ਹੈ, ਉਹ ਸਾਡੇ ਕੋਲੇ ਆ।
ਠੀਕ ਹੈ, ਇਹਨਾਂ ਦੇ ਕੋਲੇ ਹੈਗੇ ਸਬੂਤ ਕੋਈ?
ਪੂਰੀ ਇਹਨਾਂ ਕੋਲੇ ਸਿਰਫ ਜੀ ਇੱਕ ਜਿਹੜੀ ਇਹਨਾਂ ਨੇ ਜਾਲੀ ਇੱਥੇ ਬਹਾ ਕੇ ਮਿਹਨਤੀ ਜਾਲੀ ਤਰੀਕੇ ਨਾਲ ਕਰਾਈ ਹੈ, ਇੱਥੋਂ ਹੀ ਕਰਾਈ ਹੈ ਜੀ, ਬਸ ਆਪਦੇ ਬਾਂਹ ਚੋਂ। ਨਾ ਕਿ ਜਿਹੜੀ ਇਹ ਹੁੰਦੀ ਆ ਨਿਸ਼ਾਨਦੇਹੀ, ਇਹ ਇੱਕ ਮੇਨ ਹੁੰਦਾ ਆਪਣਾ ਨਿਸ਼ਾਨ, ਉੱਥੋਂ ਮੇਨ ਨਿਸ਼ਾਨ ਤੋਂ ਨਿਸ਼ਾਨਦੇਹੀ ਹੁੰਦੀ ਹੁੰਦੀ ਹੈ।
ਹੂੰ
ਠੀਕ ਹੈ ਜੀ। ਇਹਨਾਂ ਨੇ ਕੋਈ ਇਹਨਾਂ ਨੇ ਆਪਦੀ ਜ਼ਮੀਨ ਦੀ ਚੱਕ ਕੇ ਤੇ ਆਪਦੀ ਕਰਾ ਲਈ ਜੀ, ਤੇ ਅਫਸਰਾਂ ਅਫਸਰਾਂ ਨੂੰ ਪ੍ਰੈਸ਼ਰ ਪਾ ਕੇ ਗੁਰਦਿੱਤ ਸਿੰਘ MLA ਫਰੀਦਕੋਟ, ਉਹਨਾਂ ਦਾ ਪ੍ਰੈਸ਼ਰ ਪਵਾ ਕੇ ਅਫਸਰ ਜਿਹੜੇ ਇੱਧਰਲੇ ਵੀ ਸੱਦੇ ਸੀ ਆਪਣੇ ਬਾਈਬਲ ਦੇ ਜੈਤੋ ਦੇ, ਤੇ ਕੋਟਕਪੂਰੇ ਵਾਲਿਆਂ ਨੂੰ ਇਹਨਾਂ ਨੇ ਬਹਾ ਕੇ ਘਰੇ ਤੇ ਘਰੇ ਰਿਪੋਰਟ ਆ ਤਿਆਰੀ ਤਿਆਰ ਇਹਨਾਂ ਨੇ ਜਾਲੀ ਕੀਤੀ ਹੈ ਜੀ।
ਆਪਦੀ ਕਰਾ। ਹੂੰ ਠੀਕ ਹੈ, ਹੂੰ ਠੀਕ ਹੈ,
ਇਹਦਾ ਅਸੀਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਵੀ ਲੈਟਰ ਕੱਢ ਚੁੱਕੇ ਹਾਂ, ਵਾਰ-ਵਾਰ ਅਸੀਂ ਆਪਣਾ ਚੌਂਕੀ ਵੀ ਜਾ ਚੁੱਕੇ ਹਾਂ, ਐਸਐਸਪੀ ਸਾਹਿਬ, ਜਿੰਨੇ ਵੀ ਆਪਣੇ ਅਫਸਰ ਹੈ, ਜਿੱਥੋਂ ਤੱਕ ਅਸੀਂ ਕੋਸ਼ਿਸ਼ ਕੀਤੀ ਵੀ ਇਹਨੂੰ ਇੱਕ ਪੰਚਾਇਤੀ ਤੌਰ ਤੇ ਜਾਂ ਅਫਸਰਾਂ ਦੇ ਤੌਰ ਤੇ ਇਹਨੂੰ ਨਿਬੇੜਿਆ ਜਾਵੇ, ਨਾ ਕਿ ਜੀ ਇਹ ਬਹੁਤ ਜ਼ਿਆਦਾ ਸਾਨੂੰ ਤੰਗ ਕਰਦੇ ਹੋਏ ਅੱਜ ਇੱਥੋਂ ਤੱਕ ਆ ਗਿਆ ਜੀ।
ਜੀ, ਹੂੰ ਇੱਥੇ ਤੱਕ ਆ ਗਿਆ। ਇਹ ਕਿੰਨੇ ਕਿਲੋਮੀਟਰ ਲੰਮੀ ਪਈ ਹੈ ਜੀ ਪਹਿਲਾਂ ਦਾ?
ਤੇ
ਇਹ
ਇਹ ਘੱਟ ਤੋਂ ਘੱਟ ਜੀ ਤਿੰਨ ਕਿਲੋਮੀਟਰ ਪਈ ਹੈ।
ਤਿੰਨ ਕਿਲੋਮੀਟਰ ਲੰਮੀ ਹੈ।
ਹਾਂਜੀ ਹਾਂਜੀ,
ਇਹ ਰਸਤਾ ਜਿਹੜੇ ਆ ਜਿਹੜੇ ਨਾਲ ਖੇਤ ਨੇ ਸਾਰਿਆਂ ਨੂੰ ਇਹੀ ਰਸਤਾ ਜਾਂਦਾ,
ਇਹੀ ਜਾਂਦਾ ਜੀ। ਉਧਰੋਂ ਵੱਡੇ ਰੋਡ ਤੋਂ ਚੱਲ ਕੇ ਜੀ ਆਏ ਆ ਜਾਂਦਾ, ਇੱਧਰੋਂ ਜਾ ਕੇ ਫੇਰ ਰੋਡ ਤੇ ਚੜ੍ਹ ਜਾਂਦਾ ਜੀ।
ਰੋਡ ਤੇ ਚੱਲ ਜਾਂਦਾ, ਹੋਰ ਕੋਈ ਰਸਤਾ ਹੈ ਨਹੀਂ ਵਿੱਚ ਹੁਣ ਜਿਹੜੇ।
ਹਾਂਜੀ, ਨਹੀਂ ਹੋਰ ਹੈ ਨਹੀਂ ਜੀ। ਇਹ ਇੱਧਰ ਆਏ ਸਿਮਗਾਂ ਨੂੰ ਲੰਘ ਜਾਂਦਾ ਜੀ।
ਠੀਕ ਹੈ, ਫਿਰ ਜਿਹੜੇ ਇਹ ਜਿਹੜੇ ਜਿਨ੍ਹਾਂ ਦੇ ਵੀ ਖੇਤ ਆ ਫਿਰ ਉਹ ਮਤਲਬ ਕਿੱਥੋਂ ਆਉਂਦੇ ਆ ਹੁਣ?
ਹਾਂਜੀ, ਹੁਣ ਇਸੇ ਰਸਤੇ ਹੀ ਆਉਂਦੇ ਜੀ। ਇਹਨਾਂ ਨੇ ਦੋਨਾਂ ਇੱਧਰਲੇ ਸਿਰੇ ਤੋਂ ਬਾਅਦ ਜੀ, ਉਧਰੋਂ ਵਿਚਾਲਿਓਂ ਬਾਤ ਜੀ ਇਹਨਾਂ ਨੇ।
ਦੋਵੇਂ ਪਾਸੋਂ ਰੋਕਤਾ ਵਿਚਾਲੋਂ।
ਹਾਂਜੀ ਹਾਂਜੀ, ਰੋਕਤਾ ਜੀ।
ਤੇ ਤੁਸੀਂ ਜਦੋਂ ਲੰਘਦੇ ਹੋ ਕੀ ਕਹਿੰਦੇ ਆ, ਲੰਘਣ ਨਹੀਂ ਦਿੰਦੇ ਫਿਰ?
ਨਹੀਂ, ਲੰਘਣ ਨੂੰ ਨਹੀਂ ਸਾਨੂੰ ਕੁਛ ਬੋਲਦੇ ਜੀ।
ਹੂੰ
ਬਸ ਇੱਕ ਇਹ ਆਪਦੀ ਹੰਕਾਰ 'ਚ ਹੀ ਵਾਹੁੰਦਾ ਜੀ ਵੀ ਇਹ ਆਂਦਾ ਮੈਂ ਇਹ ਰਾਹ ਵਾਹ ਕੇ ਗਾਂਹ ਤੁਹਾਡੀ ਜ਼ਮੀਨ 'ਚ ਪਾਉਣਾ ਹੈ।
ਜ਼ਮੀਨ 'ਚ ਪਾਉਣਾ।
ਹਾਂਜੀ।
ਇਹ ਕਿਹਦੀ ਸ਼ਹਿ ਤੇ ਹੋ ਰਿਹਾ ਸਾਰਾ ਕੁਝ?
ਇਹ ਗੁਰਦਿੱਤ ਸੇਖੋਂ ਦੀ ਸੀ, ਉਹਨਾਂ ਦੇ ਇਹਦੇ ਘਰੇ, ਇਹਨਾਂ ਦੇ ਘਰੇ ਨਾਨਕੇ ਆ ਜੀ।
ਅੱਛਾ, ਇੱਥੇ ਰਿਸ਼ਤੇਦਾਰੀ ਉਹਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ। ਇਹ ਤਾਂ ਸ- ਜਿਹੜੀ ਸਰਕਾਰ ਹੈ, ਇਹ ਤਾਂ ਕਹਿੰਦੀ ਹੈ ਕਿ ਸਾਡਾ ਚੈੱਕ ਕਰਾ ਲਓ, ਅਸੀਂ ਨਾ ਜ਼ਮੀਨਾਂ ਦੱਬੀਆਂ ਕਿਸੇ ਦੀਆਂ, ਨਾ ਅਸੀਂ ਫੈਕਟਰੀਆਂ ਲਾਈਆਂ, ਨਾ ਅਸੀਂ ਪੈਸੇ ਕਮਾਏ ਆ।
ਕੱਲ੍ਹ ਜੀ ਸਾਡੇ ਪਿੰਡ ਅਨਮੋਲਕ ਆਇਆ ਸੀਗਾ ਜੀ, ਅਸੀਂ ਉਹਨਾਂ ਕੋਲੇ ਬੇਨਤੀ ਕਰੀ ਸੀ, ਉਹ ਕਹਿੰਦਾ ਜੀ ਤੁਹਾਨੂੰ ਦੋਵਾਂ ਧਿਰਾਂ ਨੂੰ ਬਹਾ ਕੇ ਤੁਹਾਡਾ ਮੈਂ ਨਿਬੇੜ ਦਿੰਦਾ, ਮੈਂ ਹੁਣੇ ਹੀ ਕਾਲ ਕਰਦਾ।
ਹੂੰ ਠੀਕ ਹੈ।
ਅਸੀਂ ਤਾਂ ਰਹਿ ਗਏ ਜੀ, ਅਸੀਂ ਰਾਫਟ ਵੀ ਪਾਈ ਚੌਂਕੀ, ਨਾ ਤਾਂ ਜੀ ਸਾਡੀ ਕੋਈ ਚੌਂਕੀ ਵਾਲਿਆਂ ਨੇ ਸੁਣਵਾਈ ਕਰੀ, ਤੇ ਸੁਬਾਹ ਨੂੰ ਜੀ ਇਹਨਾਂ ਨੇ ਆ ਵਾਹਣ ਵਾਹਤੇ, ਸਾਡੇ ਕੋਲੇ ਬਕਾਇਦਾ ਵੀਡੀਓ ਬਣੀ ਵੀ ਆ ਜੀ ਹਲ ਮਾਰਦੇ ਦੀ।
ਵਾਹੁੰਦਿਆਂ ਦੀ?
ਹਾਂਜੀ ਹਾਂਜੀ।
ਤੇ ਉਹ ਦਿਖਾਈ ਪ੍ਰਸ਼ਾਸਨ ਨੂੰ ਦੀ, ਪ੍ਰਸ਼ਾਸਨ ਕੀ ਕਹਿੰਦਾ?
ਪ੍ਰਸ਼ਾਸਨ ਦਾ ਸੁਣਦਾ ਹੀ ਨਹੀਂਗਾ ਜੀ ਸਾਡੀ, ਉਲਟਾ ਜੀ ਜੇ ਅਸੀਂ ਜਾਂਦੇ ਹਾਂ ਜੀ ਚੌਂਕੀ, ਸਾਨੂੰ ਅੰਦਰ ਬਹਾ ਕੇ ਦੋ ਦੋ ਘੰਟੇ ਅੰਦਰ ਬਹਾ ਲੈਂਦੇ ਜੀ, ਸਾਨੂੰ ਫੋਨ ਆਉਂਦੇ ਆ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਪਹਿਲਾਂ ਵੀ ਦੋ ਘੰਟੇ ਸਾਨੂੰ ਅੰਦਰ ਬਹਾਈ ਰੱਖਿਆ ਜੀ ਉਲਟਾ ਹਾਂਜੀ।
ਹਵਾਲਾਤ 'ਚ।
ਇਹਨੇ ਨਿਸ਼ਾਨਦੇਹੀ ਆਪਣਾ ਜੀ ਨਿਸ਼ਾਨ ਲਾਏ ਸੀਗੇ ਜੀ, ਤੇ ਅਸੀਂ ਜਦੋਂ ਰਪਟ ਪਾਈ ਤੇ ਸਾਨੂੰ ਉੱਥੇ ਗਿਆ ਨੂੰ ਅੰਦਰ ਸਾਨੂੰ ਉਲਟ ਭਾਲਿਆ ਜੀ।
ਹੂੰ ਹੂੰ ਇਹ ਜਿਹੜਾ ਮਾਮਲਾ ਇਹ ਤੁਸੀਂ ਮਤਲਬ ਸਾਰੇ ਸਾਰਿਆਂ ਦਾ ਮਾਮਲਾ ਕਿ ਕਿਸੇ ਇੱਕ ਜਾਣੇ ਦਾ?
ਹਾਂਜੀ। ਨਹੀਂ ਨਹੀਂ ਜੀ, ਸਾਰਿਆਂ ਦਾ ਇਹੀ ਆ। ਇੱਧਰ ਬਾਈਬਲ ਦੀ ਜ਼ਮੀਨ ਆ ਗਈ ਜੀ, ਇੱਧਰ ਆਪਣਾ ਸਿਮੀਆਂ ਦੀ ਪੈਲੀ ਆ ਗਈ ਜੀ।
ਮਤਲਬ ਉਹ ਇੱਕ ਘਰ ਹੀ ਹੈ ਜਿਹੜਾ ਦੂਜਾ?
ਦੋ ਘਰ ਆ ਜੀ।
ਦੋ ਘਰ ਹੈ, ਉਹ ਸਾਰਿਆਂ ਨੂੰ ਮਤਲਬ ਕਰ ਰਹੇ ਆ।
ਹਾਂਜੀ ਹਾਂਜੀ, ਉਹ ਸਾਰਿਆਂ ਨੂੰ ਕਰ ਰਹੇ।
ਠੀਕ ਹੈ ਜੀ।
ਹਾਂਜੀ।
ਬਾਪੂ ਜੀ, ਕਿਵੇਂ ਦੇਖਦੇ ਹੋ? ਇਹ ਤਾਂ ਕਹਿੰਦੇ ਆ ਕਿ ਸਾਡੇ ਐਮਐਲਏ ਦੀ ਜਾਂਚ ਕਰਵਾ ਲਓ, ਨਾ ਅਸੀਂ ਜ਼ਮੀਨਾਂ ਦੱਬੀਆਂ, ਨਾ ਫੈਕਟਰੀਆਂ ਬਣਾਈਆਂ, ਫਿਰ ਕੀ ਲੱਗਦਾ ਪਈਆਂ ਨੂੰ ਪੈ ਗਏ?
ਇਹ ਜਿਹੜੀ ਆਮ ਪਾਰਟੀ ਹੈ, ਇਹ ਇਕੱਲੀਆਂ ਨਾ ਕਹਿਣ ਦੀਆਂ ਗੱਲਾਂ ਹੋਰ ਹੈ, ਕਰਨ ਦੀਆਂ ਹੋਰ ਹੈ।
ਹੂੰ ਹੂੰ
ਕਹਿੰਦੇ ਤਾਂ ਬਹੁਤ ਕੁਛ ਹੈ ਵੀ ਅਸੀਂ ਕੁਛ ਨਹੀਂ ਕੀਤਾ, ਪਰ ਬਣਾਈ ਬਹੁਤ ਕੁਛ ਜਾਂਦੇ ਹੈ।
ਹੂੰ
ਤੇ ਜਿਹੜਾ ਇਹ ਪੰਜਾਂ ਵਾਲਾ ਮਾਮਲਾ ਹੈ, ਇਹ ਤਾਂ ਇੱਕ ਧੱਕੇਸ਼ਾਹੀ ਹੈ।
ਹੂੰ
ਮਤਲਬ ਇਹਦਾ ਤਾਂ ਬੈਠ ਕੇ ਹੋਣਾ ਚਾਹੀਦਾ ਹੈ, ਨਾ ਕਿ ਵਾਹੁਣ ਦਾ ਚਾਹੀਦਾ। ਤਾਂ ਪੰਚਾਇਤਾਂ ਦੋਹੇ ਰਲ ਕੇ ਕਰ ਸਕਦੀਆਂ, ਕਿਉਂਕਿ ਇਹ ਹੱਦ ਹੈਗੀ ਹੈ, ਹੱਦ ਹੈ ਕਿਤੇ ਵੀ ਮਿਹਨਤੀ ਦੋਵਾਂ ਪਾਸੇ ਤੋਂ ਹੋ ਸਕਦੇ। ਜ਼ਮੀਨ ਨੇ ਕਿਤੇ ਜਾਣਾ ਨਹੀਂਗਾ, ਜ਼ਮੀਨ ਨੇ ਇੱਥੇ ਹੀ ਰਹਿਣਾ। ਬੰਦੇ ਚਲੇ ਜਾਣੇ ਆ, ਪਰ ਜ਼ਮੀਨ ਨੇ ਨਹੀਂ ਜਾਣਾ, ਜ਼ਮੀਨ ਇੱਥੇ ਹੀ ਰਹਿਣੀ ਹੈ।
ਹੂੰ
ਅੱਜ ਮੰਨ ਲਓ ਸੌ ਸਾਲ ਨੂੰ ਮੰਨ ਲਓ, ਇਹ ਜ਼ਮੀਨ ਓਨੀ ਦੀ ਓਨੀ ਪੂਰੀ ਦੀ ਪੂਰੀ ਰਹਿਣੀ ਹੈ। ਇਹ ਤਾਂ ਸਹੀ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ, ਜਾਂ ਜੇ ਐਮਐਲਏ ਦੇ ਧਿਆਨ 'ਚ ਮਾਮਲਾ ਨੇ ਦਿੱਤਾ, ਤਹਿਸੀਲਦਾਰ ਦੇ ਦਿੱਤਾ, ਉਹਨਾਂ ਨੂੰ ਚਾਹੀਦਾ ਕਿ ਦੋਹਾਂ ਪਿੰਡਾਂ ਨੂੰ ਬਿਠਾ ਕੇ, ਪੰਚਾਇਤਾਂ ਬਿਠਾ ਕੇ, ਮਿੰਨਤੀ ਕਰਕੇ ਇਹਦਾ ਫੈਸਲਾ ਕਰ ਦੇਣਾ ਚਾਹੀਦਾ ਤਾਂ ਕਿ ਲੜਾਈ ਨਾ ਹੋਵੇ।
ਹੂੰ
ਕਿਉਂਕਿ ਜੇ ਕੱਲ੍ਹ ਨੂੰ ਕੋਈ ਲੜਾਈ ਹੁੰਦੀ ਹੈ, ਕੁਝ ਵੀ ਹੁੰਦਾ, ਉਨੀ ਇੱਕੀ ਹੁੰਦੀ ਹੈ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ, ਕਿਉਂਕਿ ਇਹਨਾਂ ਦੀ ਇਤਲਾਹ ਦਿੱਤੀ ਵੀ ਹੈ ਚੌਂਕੀ।
ਹੂੰ
ਇਹ ਚੌਂਕੀ ਵਾਲ ਨੂੰ ਚਾਹੀਦਾ ਆ ਕੇ ਨਿਬੇੜਨਾ ਚਾਹੀਦਾ, ਨਾ ਕਿ ਇੱਕ ਤਰਫਾ ਕੰਮ ਕਰਨਾ ਚਾਹੀਦਾ।
ਬਿਲਕੁਲ। ਕੋਈ ਲੜਾਈ ਦੇ ਚਾਂਸ ਵੀ ਬਣੇ ਆ ਜੀ ਇੱਥੇ ਪਹਿਲਾਂ?
ਆ ਲੜਾਈ ਦੇ ਚਾਂਸ ਬਣ ਹੀ ਸਕਦੇ ਆ ਜੀ, ਹੁਣ ਜਿਸ ਤਰ੍ਹਾਂ ਪਈਆਂ ਵਾਹੀ ਜਾਂਦੇ ਹੈਗੇ ਆ ਤੇ ਕੁਛ ਵੀ ਹੋ ਸਕਦਾ ਹਨਾ, ਇੱਥੇ ਕੋਈ ਜਾਨੀ ਮਾਲੀ ਜੋ ਵੀ ਨੁਕਸਾਨ ਹੋ ਸਕਦਾ।
ਹਾਂ
ਪਰ ਇਹ ਸਰਕਾਰ ਨੂੰ ਚਾਹੀਦਾ, ਸਰਕਾਰ ਮੇਰੇ ਹਿਸਾਬ ਨਾਲ ਵੀ ਪਹਿਲਾਂ ਅਕਾਲੀ ਕਾਂਗਰਸੀਆਂ ਦਾ ਵੀ ਨਿਕੰਮੀ ਸਾਬਤ ਹੋ ਰਹੀ ਹੈ, ਕਿਉਂਕਿ ਇਹ ਆਮ ਨਹੀਂ ਹੁਣ ਇਹ ਖਾਸ ਬਣ ਗਈ ਹੈ ਸਰਕਾਰ।
ਹੂੰ
ਜਦੋਂ ਕੋਈ ਵੀ ਹੁੰਦਾ ਆਮ ਨਹੀਂ ਹੁੰਦਾ ਗਾ, ਉਹ ਬਾਅਦ ਦੇ ਵਿੱਚ ਸਰਕਾਰ 'ਚ ਆ ਕੇ ਖਾਸ ਬਣ ਜਾਂਦੇ ਆ। ਸਰਕਾਰ ਨੂੰ ਖਾਸ ਕਰਕੇ ਧਿਆਨ ਚਾਹੀਦਾ। ਮੇਰੇ ਖਿਆਲ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਵੀ ਮੈਂ ਇੰਜਣਾਂ 'ਤੇ ਮੂਹਰੇ ਪੈ ਕੇ ਖੇਲਾਂ ਦੇ ਛਿੱਟੇ ਪੈਂਦੇ ਸੀ, ਮੈਂ ਪਾਣੀ ਲਾਏ ਆ, ਅਤੇ ਆਹ ਇਹ ਆਹ ਕੁਛ ਪਾਣੀ ਲਾਏ ਆ ਵੀ ਐਂ ਕਰ ਦਿਓ, ਹੁਣ ਆਪਾਂ ਆ ਗਏ ਆ ਸਰਕਾਰ ਦੇ ਵਿੱਚ।
ਹਾਂ
ਕੋਈ ਬਹੁਤ ਨਿਕੰਮੀ ਸਾਬਤ ਹੋਈ ਹਰ ਪਾਸੋਂ, ਨਸ਼ੇ ਦਾ ਮੁੱਦਾ ਲਾ ਲਓ, ਪਈਆਂ ਦਾ ਲਾ
ਇਹਨਾਂ ਨੇ ਜੀ ਨਿਸ਼ਾਨਦੇਹੀ ਕਰਾਈ,
ਹੂੰ
ਲਓ।
ਇੱਕ ਤਰਫੀ ਮਿਹਨਤੀ ਕਰਾਤੀ ਜੀ। ਅਸੀਂ ਕਿਹਾ ਵੀ ਸਾਡਾ ਰਕਬਾ ਇੱਧਰ ਪੂਰਾ ਕਰ ਦਿਓ ਜੀ, ਸਾਡੀ ਮਿਹਨਤੀ ਨਹੀਂ ਹੋਈ।
ਠੀਕ ਹੈ।
ਕੇਰਾਂ ਉਹਨਾਂ ਨੇ ਦੋ ਕੁ ਨਿਸ਼ਾਨ ਲਾਏ, ਅਸੀਂ ਦੂਜੇ ਪਾਸੇ ਟੱਪ ਗਏ ਜੀ ਰਾਹ ਦੇ, ਤੇ ਉਹ ਵਿਚਾਲੇ ਛੱਡ ਕੇ ਉੱਠ ਗਏ, ਜਾਂਦੇ ਕੋਈ ਇਹਦਾ ਫੈਸਲਾ ਨਹੀਂ ਹੋਇਆ।
ਹੂੰ ਅੱਛਾ,
ਹਾਂਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਘਰੇ ਬਹਿ ਕੇ ਰਿਪੋਰਟ ਤਿਆਰ ਕਰ ਲਈ ਵੀ ਆਂਦੇ ਆ ਨਿਸ਼ਾਨਦੇਹੀ ਹੋਈ।
ਇਹ ਸਿਰਫ ਸਰਕਾਰ ਦੇ ਦਬਾਅ ਦੇ ਵਿੱਚ?
ਹਾਂਜੀ, ਸਰਕਾਰ ਦੇ ਦਬਾਅ ਦੇ ਵਿੱਚ।
ਹਾਂ, ਹੁਣ ਕੀ ਹੈ ਮਤਲਬ ਜੇਕਰ ਨਹੀਂ ਕੋਈ ਹੱਲ, ਤੁਸੀਂ ਗੱਲ ਕੀਤੀ ਦੂਜੀ ਧਿਰ ਦੇ ਨਾਲ ਗੱਲ ਕੀਤੀ ਉਹਨਾਂ ਦੇ ਨਾਲ?
ਹਾਂਜੀ, ਉਹ ਤਾਂ ਜੀ ਜਦੋਂ ਅਸੀਂ ਆ ਗਏ ਉਦੋਂ ਉਹ ਟਰੈਕਟਰ ਲੈ ਕੇ ਇੱਕ ਪਾਸੇ ਉੱਠ ਗਿਆ ਜੀ।
ਅੱਛਾ
ਉਹ ਤਾਂ ਮੰਨਦੇ ਹੀ ਨਹੀਂ ਜੀ ਇਸ ਗੱਲ ਨੂੰ। ਉਹ ਤਾਂ ਕਹਿੰਦਾ ਜੀ ਮੈਂ ਤਾਂ ਰਾਹ ਪਾਉਣਾ ਹੀ ਪਾਉਣਾ ਤੁਹਾਡੇ 'ਚ।
ਅੱਛਾ, ਪਾਉਣਾ ਹੀ ਪਾਉਣਾ ਕਹਿੰਦੇ।
ਹਾਂਜੀ, ਪਾਉਣਾ ਹੀ ਪਾਉਣਾ।
ਤੇ ਹੁਣ ਜੇਕਰ ਮੰਨ ਲਓ ਨਹੀਂ ਹੱਲ ਹੁੰਦਾ, ਫਿਰ ਕੀ ਕੋਈ ਸੰਘਰਸ਼ ਵਿੱਢੋਗੇ ਜਾਂ ਕੀ ਕਰੋਗੇ ਇਸ ਤੋਂ ਬਾਅਦ?
ਅਸੀਂ ਤਾਂ ਜੀ ਫਿਰ ਵਿੱਢਣਾ ਹੀ ਪਊਗਾ ਜੀ ਸਾਨੂੰ ਤਾਂ ਸੰਘਰਸ਼।
ਉਹ ਤਾਂ ਪਹਿਲਾਂ ਹੀ ਵਿੱਢੀ ਬੈਠੇ ਆ।
ਹਾਂ, ਪਹਿਲਾਂ ਵੀ ਵਿੱਢੀ ਬੈਠੇ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਇਸ।
ਹੂੰ ਕਿੰਨਾ ਸਮਾਂ ਕਿੰਨਾ ਹੋ ਗਿਆ ਇਹ ਚੱਲਦੇ ਨੂੰ ਮਾਮਲੇ ਨੂੰ?
ਬਾਰ੍ਹਵੇਂ ਮਹੀਨੇ ਦੀ ਚੱਲ ਰਹੀ ਹੈ ਜੀ ਇਹ, ਦੋ ਹਜ਼ਾਰ ਤੇਈ ਦੀ।
ਹੂੰ ਮਤਲਬ ਪੰਜ ਸਾਢੇ ਪੰਜ ਮਹੀਨੇ ਹੋ ਗਏ ਆ, ਹਾਲੇ ਤੱਕ ਕੋਈ ਹੱਲ ਨਹੀਂ ਕੀਤਾ ਗਿਆ।
ਹਾਂਜੀ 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 ਹਾਂਜੀ। ਨਾ ਜੀ, ਕੋਈ ਹੱਲ ਨਹੀਂ ਹੋਇਆ ਜੀ।
ਪੁਰਾਣਾ ਤਾਂ ਬਹੁਤ ਚਿਰ
ਹੂੰ
ਹਾਂਜੀ ਹਾਂਜੀ।
ਦਾ ਚੱਲਦਾ ਆਪਣਾ, ਹਨਾ?
ਹਾਂਜੀ
ਹੂੰ, ਇਹਦਾ ਬਹੁਤ ਜ਼ਿਆਦਾ
ਮੇਰਾ ਖਿਆਲ ਉਹ ਪੁਰਾਣਾ ਤਾਂ ਬਹੁਤ ਟਾਈਮ ਦਾ ਹੀ ਚੱਲੀ ਜਾਂਦਾ ਇਹ
ਇਹ ਜੀ ਸੱਤਰ ਸਾਲ ਤੋਂ ਮਿਹਨਤੀ ਹੋ ਰਹੀ ਹੈ ਜੀ ਇਹਦੀ,
ਹਾਂਜੀ।
ਰਾਹ ਦਾ ਤਾਂ।
ਇਹ ਹੱਦ ਦੀ ਸੱਤਰ ਸਾਲ ਤੋਂ ਮਿਹਨਤੀ ਹੋ ਰਹੀ ਹੈ ਜੀ।
ਹੂੰ
ਦੋ ਹਜ਼ਾਰ ਸੱਤ ਦੇ ਵਿੱਚ ਮੈਂ ਅਸੀਂ ਆਪ ਮਿਹਨਤੀ ਕਰਾਈ ਆ, ਮੈਂ ਮੌਜੂ- ਮੌਜੂਦਾ ਮੈਂਬਰ ਸੀ ਉਦੋਂ।
ਠੀਕ ਹੈ ਜੀ।
ਉਦੋਂ ਮਿਹਨਤੀ ਹੋ ਕੇ ਇਹ ਉਦੋਂ ਐਂ ਹੀ ਹੋਇਆ ਸੀਗਾ, ਦੋ ਫੁੱਟ ਉੱਧਰ ਕਰਤੀ, ਦੋ ਇੱਧਰ ਕਰਤੀ, ਉਹ ਖੜਵੰਜਾ ਚਿਣਿਆ ਵਿਆ ਹੋਵੇ।
ਹੂੰ ਠੀਕ ਹੈ।
ਉਦੋਂ ਫੈਸਲਾ ਇਹ ਇਹ ਹੋਇਆ ਸੀ।
ਇਹ ਵੈਸੇ ਕਿੰਨਾ ਕੁ ਪੁਰਾਣਾ ਰਸਤਾ?
ਇਹ ਤਾਂ ਬ- ਅੰਗਰੇਜ਼ਾਂ ਵੇਲੇ ਮਰਬੇਬੰਦੀ ਤੋਂ ਪਹਿਲਾਂ ਦਾ, ਜਦੋਂ ਜਦੋਂ ਦੀ ਦੁਨੀਆ ਸਾਜੀ ਉਦੋਂ ਦਾ ਹੀ ਚੱਲਦਾ ਹੈ।
ਅੰਗਰੇਜ਼ਾਂ ਵੇਲੇ ਮੌਕੇ ਦਾ ਹੀ ਹੈ। ਇੱਧਰ ਇੱਧਰ ਅੰਗਰੇਜ਼ੀ ਰਿਆਸਤ ਸੀ, ਇੱਧਰ ਸੀ ਫਰੀਦਕੋਟ ਦੀ ਰਿਆਸਤ।
ਹਾਂ ਹਾਂਜੀ
ਹੂੰ
ਇੱਧਰ ਤਾਂ ਅੰਗਰੇਜ਼ਾਂ ਦੀ ਰਿਆਸਤ ਸੀਗੀ ਸਿਵੀਆਂ, ਇੱਧਰ ਸੀ ਫਰੀਦਕੋਟ ਦੀ ਰਿਆਸਤ ਜੀ।
ਜੀ, ਠੀਕ ਹੈ। ਰਿਆਸਤ ਦੇ ਵਿੱਚ ਸੀਗਾ ਇਹ।
ਇਹ ਇਹ ਹਾਂ, ਇਹ ਦੋਨਾਂ ਦੇ ਵਿਚਾਲੇ ਰਸਤਾ ਸੀ ਬਹੁਤ ਵੱਡਾ।
ਹਾਂਜੀ,
ਠੀਕ ਹੈ।
ਇਹ ਹੌਲੀ ਹੌਲੀ
ਇਹ ਇੱਥੋਂ ਕੋਰਟ ਕੋਰਟ ਨੂੰ ਜਾਂਦਾ ਸੀ ਇਹ ਜੀ, ਐਂ ਚੜ੍ਹਦਾ ਸੀ ਇਹ ਇੱਥੋਂ ਬੁਰਜੋਂ ਆ ਕੇ ਨਾ, ਬੁਰਜੋਂ ਤੋਂ ਸੀਵੀਆਂ ਤੋਂ ਆ ਕੇ ਸਿੱਧਾ ਕੋਰਟ ਨੂੰ ਰਸਤਾ ਚੜ੍ਹਦਾ।
ਹੂੰ ਫਿਰ ਇੰਨੀਆਂ ਸਰਕਾਰਾਂ ਅੰਗਰੇਜ਼ਾਂ ਵੇਲੇ ਦਾ ਚੱਲੀ ਜਾਂਦਾ, ਫਿਰ ਹੁਣ ਕੀ ਲੋੜ ਪੈ ਗਈ ਇਹਨਾਂ ਨੂੰ ਐ ਕਰਨ ਦੀ?
ਕੀ ਕੀ ਇਹ ਕੀ ਕਹਿ ਸਕਦੇ ਹੁਣ, ਸਰਕਾਰਾਂ ਹੀ ਫਿਰ ਇਹੋ ਜਿਹੀਆਂ ਫਿਰ।
ਹੁਣ ਆਮ ਆਦਮੀ ਦੀ ਆ ਗਈ ਨਾ ਸਰਕਾਰ ਤਾਂ ਹੁਣ
ਹਾਂ, ਆਮ
ਹੁਣ ਜੇ ਸੱਚੀ ਸੱਚੀ ਸਰਕਾਰ ਹੈ,
ਆਮ ਆਦਮੀ ਦੀ ਸਰਕਾਰ ਆ ਗਈ ਕਰਕੇ ਨਾ ਤਾਂ ਰੌਲੇ ਪੈਂਦੇ ਆ।
ਹਾਂ, ਇਹ ਤਾਂ ਕਹਿੰਦੇ ਅਸੀਂ ਹੈ ਵੀ ਕਿਸਾਨਾਂ ਦੇ, ਆਮ ਲੋਕਾਂ ਦੇ ਆ।
ਸੱਚੀ ਸਰਕਾਰ ਹੈ।
ਆ ਵੀ ਪਾਣੀ ਲਾਉਂਦੇ ਰਹੇ ਅਸੀਂ, ਕਹਿੰਦੇ ਵੀ ਅਸੀਂ ਤਾਂ ਆਹ ਲੋਕਾਂ ਦੇ
ਹਾਂ
ਕਿਸਾਨਾਂ ਨੂੰ ਦਿੰਦੇ ਆ ਰਾਹ ਕੱਢ ਕੇ ਜੀ।
ਆ, ਲੋਕਾਂ 'ਚ ਚੱਲਦੇ ਆ, ਤੇ ਆਹ ਲੋਕਾਂ ਦੇ ਵੇਖ ਲਓ ਵਾਹੀ ਪੈਂਦੀ ਰਸਤਾ ਪੰਜਾਹ ਸਾਲ ਸੌ ਸਾਲ ਦਾ ਰਸਤਾ ਚੱਲਦਾ ਘੱਟ ਤੋਂ ਘੱਟ।
ਹੂੰ ਇਹ ਹੁਣ ਇਹ ਉਹਨਾਂ ਦੀ ਜ਼ਮੀਨ ਕਿੰਨੇ ਕੁ ਇੱਧਰਲੇ ਪਾਸੇ?
ਇੱਧਰ ਇਹ ਸਾਰੀ ਜ਼ਮੀਨ ਛੋਟੀਆਂ ਤੇ ਪਹਿਲੀ ਸੀ ਇਹ।
ਹੁਣ ਉਹਨਾਂ ਦੇ ਜਿਨ੍ਹਾਂ ਨੇ ਮਤਲਬ ਰਸਤਾ ਵਾਹਿਆ, ਉਹਨਾਂ ਦੀ ਕਿੰਨੀ ਜ਼ਮੀਨ ਹੈਗੀ ਇੱਥੇ?
ਉਹਨਾਂ ਦੀ ਹੈਗੀ ਤਾਂ ਅੱਠ ਅੱਠ ਨੌ ਕਿੱਲੇ ਬਣਦੇ ਉਹਦੇ।
ਅੱਠ ਨੌ ਕਿੱਲੇ।
ਹਾਂਜੀ ਹਾਂ, ਹੋਰ ਚਾਹੀਦੀ ਹਾਂਜੀ।
ਕੀ ਲੱਗਦਾ ਫਿਰ ਇੰਨੀ ਕੁ ਹੋਰ ਚਾਹੀਦੀ ਉਹਨਾਂ ਨੂੰ?
ਹਾਂ, ਨਾ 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 ਜੀ,
ਉਹਨਾਂ ਦੇ ਨਾਲ ਢਿੱਡ ਨਹੀਂ ਭਰਿਆ? ਹੂੰ
ਇਹਦਾ ਮਨ ਸਮਝਾਏ ਤੋਂ ਗੱਲ ਚੱਲਦੀ ਐ ਐ ਜਿਵੇਂ ਪਏ ਰਸਤੇ ਵਾਹਿਆਂ ਨਾਲ ਤਾਂ ਨਹੀਂ ਚੱਲਦੇ ਹੁੰਦੇ।
ਹੂੰ ਨਾਲੇ ਸਾਰੇ ਪਿੰਡ ਦੇ ਨਾਲ ਮਤਲਬ ਵਿਗਾੜ ਪਊਗਾ।
ਨਾ ਹਾਂ, ਵਿਗਾੜ ਪਾਉਂਦਾ। ਹਾਂ, ਊਂ ਤਾਂ ਸਰਪੰਚ ਉੱਠਣਾ ਨੇ ਸਿਵੀਆਂ ਚੋਂ।
ਅੱਛਾ ਅੱਛਾ ਜੀ।
ਹਾਂਜੀ, ਇਹ ਹਾਂ, ਇਹੋ ਜਿਹੇ ਕੰਮ ਕਰਨੇ ਆ ਕਰਦਾ ਹੈ।
ਹੂੰ
ਪਹਿਲਾਂ ਬਾਈਬਲ ਚ ਬਣਨ ਨੂੰ ਫਿਰਦਾ ਜੀ।
ਹਾਂ।
ਹਾਂਜੀ।
ਪਹਿਲਾਂ ਬਾਈਬਲ ਚ ਬਣਨ ਨੂੰ ਫਿਰਦਾ ਸੀ ਸਰਪੰਚ, ਕਹਿੰਦਾ ਬਾਈਬਲ ਤੋਂ ਸਰਪੰਚੀ ਲੜ ਰਹੀ ਹੈ।
ਅੱਛਾ। ਹੂੰ
ਹੁਣ ਬਾਈਬਲਾਂ ਦਾ ਵਿਗਾੜ ਪਾਈ ਬੈਠਾ ਸਾਰੇ ਨਾਲ ਹੈ ਜੀ।
ਜੀ। ਕੀ ਹੁਣ ਮਤਲਬ ਆਖਰ ਦੇ ਵਿੱਚ ਕੀ ਪ੍ਰਸ਼ਾਸਨ ਨੂੰ
ਪੰਚਾਇਤ ਨੇ ਰਪਟ ਪਵਾਈ ਹੈ।
ਅਸਲ ਦੇ ਵਿੱਚ ਕੀ ਆ ਜੀ,
ਆਇਆ ਨਹੀਂ?
ਜੇ ਇੱਥੇ ਕੋਈ ਗੱਲਬਾਤ ਹੋ ਜੇ, ਕੌਣ ਜ਼ਿੰਮੇਵਾਰ ਹੈ?
ਹੂੰ
ਅਸਲ ਦੇ ਵਿੱਚ ਕੀ ਹੈ ਜੀ, ਪ੍ਰਸ਼ਾਸਨ ਆ ਨਾ ਜਿਹੜਾ, ਉਹ ਰਿਸ਼ਵਤ ਹੱਡਦਾ।
ਹੂੰ।
ਮੈਂ ਤਾਂ ਰਿਸ਼ਵਤ ਹੱਡ ਹੀ ਕਹੂੰਗਾ ਵੀ ਜਿਹੜੇ ਪਾਸੋਂ ਰਿਸ਼ਵਤ ਹੱਡ ਮਿਲ ਗਿਆ ਉਹਦੇ ਹੋ ਗਏ, ਜਿੱਧਰੋਂ ਹੱਡ ਜ਼ਿਆਦਾ ਧੱਕਿਆ ਗਿਆ ਉਧਰ ਹੋ ਗਿਆ ਤੇ ਬੰਦੇ ਮਰਦੇ ਮਰ ਜਾਣ। ਰਿਸ਼ਵਤ ਹੱਡ ਨਹੀਂ ਕਿਸੇ ਕੰਮ ਆਉਣਾਗਾ, ਕਿਉਂਕਿ ਰਿਸ਼ਵਤ ਹੱਡ ਖਾ ਖਾ ਕੇ ਵੀ ਨਾ ਉਹਦੇ ਕਹਿਣਾ ਵੀ ਪੁੱਤ ਪੋਤਿਆਂ ਦੇ ਉਹ ਕੰਮ ਨਹੀਂ ਆਉਂਦਾ ਹੁੰਦਾ ਗਾ, ਉਹ ਭੈੜਾ ਹੀ ਹੁੰਦਾ ਹੁੰਦਾ। ਤੇ ਜੇ ਹੁਣ ਮੰਨ ਲਓ ਵੀ ਰਿਸ਼ਵਤ ਹੱਡ ਦੇ ਕੇ ਕੋਈ ਬੰਦਾ ਮਰ ਗਿਆ ਹਨਾ, ਆਮ ਦਾ ਮਰ ਗਿਆ ਦੇਣ ਵਾਲੇ ਦਾ ਤੇ ਜਾਂ ਦੂਜੇ ਪਾਸੇ ਦਾ, ਉਹ ਤਾਂ ਨਾ ਵਾਪਸ ਆਉਣਾਗਾ। ਇਹ ਤਾਂ ਬੜੇ ਲੱਗਿਆ ਵੀ ਰਿਸ਼ਵਤ ਬੰਦ ਆ ਇਹ ਉਹ ਆ, ਤੇ ਪਰ ਨਹੀਂ ਚੱਲਦਾ, ਰਿਸ਼ਵਤ ਵਾਲੇ ਦਾ ਹੀ ਕੰਮ ਹੁੰਦਾ ਜੀ। ਆਹ ਰਿਸ਼ਵਤ ਹੱਡ ਕਰਕੇ ਹੀ ਵਹੀ ਹੋਊਗੀ, ਹੋਰ ਐਵੇਂ ਤਾਂ ਕੋਈ ਵਾਹ ਨਹੀਂ ਸਕਦਾ ਜੀ।
ਚੱਲਦਾ ਹੀ ਆ। ਤੁਸੀਂ ਸਾਰੇ ਇੱਥੇ ਹੀ ਬੈਠੇ ਹੋ ਕੱਲ੍ਹ ਪਰਸੋਂ ਦੇ?
ਬੱਸਾਂ ਜਿਨ੍ਹਾਂ ਦੇ ਹੈਗੇ ਆ ਜੀ, ਬਾਕੀ ਤਾਂ ਪੰਚਾਇਤ ਤੌਰ ਤੇ ਆਏ ਹੋਏ ਆ ਅਸੀਂ ਤਾਂ ਐਵੇਂ ਕਹਿ ਦਈਏ।
ਤੜਕੇ ਦੀ ਘਟਨਾ ਹੈ, ਰਾਤ ਦੇ ਬੰਦੇ ਸਾਡੇ ਇੱਥੇ ਹੀ ਸੀਗੇ ਕੱਲ ਦੇ, ਜਦੋਂ ਦੇ ਉਹ ਵਾਹੀ ਆ ਬਣੀ ਹੈ।
ਠੀਕ ਹੈ, ਇਹ ਅੱਜ ਸਵੇਰੇ ਵਾਇਆ? ਇਹ ਅੱਜ ਸਵੇਰੇ ਵਾਇਆ।
ਅਸੀਂ ਅੱਜ ਸੁਬਾਹ ਸੁਬਾਹ ਵਾਇਆ ਤੜਕੇ ਅੱਠ ਵਜੇ।
ਠੀਕ ਹੈ।
ਹਾਂ।
ਨਹੀਂ, ਪੰਜ ਕੁ ਵਜੇ ਜਦੋਂ ਅਸੀਂ ਘਰੇ ਚਲੇ ਗਏ ਜੀ, ਜਦੋਂ ਇੱਥੋਂ ਘਰੇ ਚਲੇ ਗਏ ਜੀ ਆਪਦਾ ਮਾਲ ਡੰਗਰ ਨੂੰ ਪੱਠੇ ਪਾਉਣ, ਚਾਹ ਪੀਣਾ, ਉਦੋਂ ਬਾਅਦ ਜੀ ਵਾਹਤਾ ਜੀ।
ਹਾਂਜੀ, ਹਾਂ।
ਬਕਾਇਦਾ ਤੁਹਾਨੂੰ ਵੀਡੀਓ ਦੇ ਦਿਆਂਗੇ ਸਾਡੀ ਬਣੀ।
ਅੱਛਾ, ਕੋਰਟ ਦੇ ਵਿੱਚ ਕਹਿੰਦੇ ਸਾਡਾ ਕੋਈ ਰੌਲਾ ਨਹੀਂ ਗਾ।
ਹਾਂਜੀ, ਆਂਦੇ ਅਸੀਂ ਸਾਡਾ ਸਟੇ ਹੋਇਆ ਹੋਇਆ ਜੀ ਇੱਧਰ ਜ਼ਮੀਨ ਦਾ। ਇਹ ਆਂਦੇ ਜੀ ਅਸੀਂ ਕੋਰਟ ਦੇ ਵਿੱਚ ਕਹਿੰਦੇ ਵੀ ਅਸੀਂ ਕੋਈ ਇੰਟਰਫੇਅਰ ਨਹੀਂ ਕਰਦੇ ਜੀ ਇੱਧਰ ਬਾਈਬਲ ਦੀ ਜ਼ਮੀਨ ਦੇ ਵਿੱਚ।
ਠੀਕ ਹੈ,
ਉਸ ਦੇ ਬ- ਬਾਅਦ ਵੀ ਇਹਨਾਂ ਨੇ ਫੇਰ ਅੱਜ ਆਹ ਇੰਟਰਫੇਅਰ ਕਰਿਆ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
ਹਾਂਜੀ ਹਾਂਜੀ ਹਾਂ ਠੀਕ ਹੈ।
ਤਾਂ ਤਸਵੀਰ ਇੱਕ ਵਾਰ ਫੇਰ ਦਿਖਾਉਂਦੇ ਹਾਂ, ਜਿਹੜਾ ਰਸਤਾ ਆ ਇਹ ਪਈ ਜਾਂਦੀ ਸੀਗੀ ਉਧਰੋਂ ਲੈ ਕੇ ਖੜਵੰਜਾ ਜਣੇ ਹੋਇਆ ਤੇ ਅੱਗੇ ਜਾਂਦੀ ਹੈ ਸਿਵੀਆ ਪਿੰਡ, ਇੱਕ ਪਿੰਡ ਨੂੰ ਜੇ ਪਿੰਡ ਨਾਲ ਜੋੜਦੀ ਹੈ ਤੇ ਹਾਈਵੇ ਦੇ ਉੱਤੇ ਜਾਂਦੀ ਹੈ। ਇੱਕੋ ਇੱਕ ਪਈ ਆ, ਸਾਰੇ ਰਸਤਾ ਸਾਰੇ ਖੇਤਾਂ ਨੂੰ ਇਹੀ ਰਸਤਾ ਜਾਂਦਾ, ਪਰ ਉਹਨਾਂ ਦਾ ਕਹਿਣਾ ਕਿ ਜਿਹੜਾ ਰਸਤਾ ਉਹ ਵਾਹ ਲਿਆ ਗਿਆ ਤੇ ਲੋਕ ਇੱਥੇ ਇਕੱਠੇ ਹੋਏ ਆ ਪਿੰਡ ਦੇ, ਉਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਹਦਾ ਹੱਲ ਕਰਵਾਇਆ ਜਾਵੇ, ਨਹੀਂ ਤਾਂ ਕੋਈ ਘਟਨਾ ਵਾਪਰ ਸਕਦੀ। ਤਾਂ ਪੱਖ ਲੈਣ ਦੇ ਲਈ ਦੂਸਰੀ ਧਿਰ ਹਰਜੀਤ ਸਿੰਘ, ਜਿਨ੍ਹਾਂ ਉੱਪਰ ਇਲਜ਼ਾਮ ਲੱਗੇ, ਉਹਨਾਂ ਦੇ ਕੋਲ ਪਹੁੰਚੇ ਆ। ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਪਈ ਦਾ ਮਾਮਲਾ, ਇਹ ਕੀ ਮਾਮਲਾ ਜੀ? ਉਹਨਾਂ ਦਾ ਕਹਿਣਾ ਕਿ ਤੁਸੀਂ ਅੱਜ ਸਵੇਰੇ ਪੰਜ ਵਜੇ ਧੱਕੇ ਦੇ ਨਾਲ ਵਾਹੀ ਆ ਸਾਡੀ ਜ਼ਮੀਨ ਦੇ ਵਿੱਚ।
ਨਹੀਂ ਬਈ, ਪਈ ਤਾਂ ਉਹ ਵਾਹੀ ਬੈਠੇ ਨੇ, ਅਸੀਂ ਤਾਂ ਆਪਦਾ ਰਕਬਾ ਪੂਰਾ ਕਰਨਾ ਹੈ। ਜੋ ਨਿਸ਼ਾਨਦੇਹੀ ਇਹ ਪੰਚਾਇਤ ਵੱਲੋਂ ਕੀਤੀ ਗਈ ਸੀਗੀ, ਕਿਉਂਕਿ ਇੱਥੇ ਸੰਤਾਂ ਦੀ ਕੁਟੀਆ, ਉਹਨਾਂ ਨੂੰ ਰਸਤਾ ਪੱਕਾ ਕਰਾਉਣਾ ਸੀ। ਜਦੋਂ ਨਿਸ਼ਾਨਦੇਹੀ ਪੰਚਾਇਤ ਵੱਲੋਂ ਹੋਈ, ਉਹ ਜਦੋਂ ਠੱਡੇ ਲੱਗ ਕੇ ਉਹ ਉਹ ਅਗਲੇ ਪਾਸੇ ਜਾਵੜੀ, ਸਾਡਾ ਸਾਡਾ ਰਕਬਾ ਹੀ ਅੱਗੇ ਪੂਰਾ ਹੋ ਗਿਆ। ਉਦੋਂ ਉੱਤੇ ਗਾਂਹ ਤਿੰਨ ਕਰਮਾ ਉਹ ਇਹ ਵਾਹੀ ਜਾਂਦੇ ਆ, ਅੱਜ ਦੇ ਨਹੀਂ ਵਾਹੀ ਜਾਂਦੇ, ਕਾਫੀ ਟਾਈਮ ਤੋਂ ਵਾਹੀ ਜਾਂਦੇ ਆ। ਤੁਸੀਂ ਰਾਹ ਦੇ ਕੋਲੇ ਜਾ ਕੇ ਖੜ੍ਹ ਕੇ ਤੁਹਾਨੂੰ ਪਤਾ ਲੱਗ ਜੂ ਕਿੰਨਾ ਵਲ ਪਿਆ ਵਾ ਰਾਹ ਦਾ। ਬਿਲਕੁਲ ਰਾਹ ਸਿੱਧਾ ਜਾਂਦਾ ਇਹ, ਪਿੱਛੇ ਵੀ ਰਾਹ ਪੱਕਾ ਹੈਗਾ, ਇਹ ਰਾਹ ਸਿੱਧਾ ਜਾਂਦਾ ਇਹ ਤੇ ਵਲ ਪਿਆ ਵਾ ਇਹਦੇ ਮੱਥੇ ਪੂਰਾ, ਇਹਨਾਂ ਨੇ ਵਾਹਿਆ ਵਾ ਰਸਤਾ, ਵਾਹਿਆ ਵਾ। ਹਾਂਜੀ ਹਾਂਜੀ
ਠੀਕ ਹੈ। ਤੇ ਇੱਕ ਉਹਨਾਂ ਦਾ ਹੋਰ ਕਹਿਣਾ ਕਿ ਜਿਹੜਾ ਇਹ ਰਸਤਾ ਇਹ ਤਾਂ ਮਤਲਬ ਅੰਗਰੇਜ਼ਾਂ ਵੇਲੇ ਤੋਂ ਇਸੇ ਤਰ੍ਹਾਂ ਹੀ ਹੈ।
ਬਈ ਇਹ ਪਹਿਲਾਂ ਕੁਛ ਟਾਈਮ ਪਹਿਲਾਂ, ਕੋਈ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਇਹ ਜ਼ਮੀਨਾਂ ਵਿਹਲੀਆਂ ਹੀ ਪਈਆਂ ਸੀ, ਉਹਦੇ ਵੱਢ ਵੱਢ ਕੇ ਵੱਟਾਂ ਇੱਧਰ ਨੂੰ ਤੁਰੀਆਂ ਆਈਆਂ। ਜਦੋਂ ਉਹਨਾਂ ਦਾ ਰਕਬਾ ਪੂਰਾ ਹੁੰਦਾ ਹੈ ਕਿ ਚਲੋ ਇਹ ਪੰਚਾਇਤ ਨੇ ਇਹ ਨਿਸ਼ਾਨਦੇਹੀ ਕਰਾ ਲਈ, ਸਾਡਾ ਸਿਵੀਆਂ ਦਾ ਰਕਬਾ ਪੂਰਾ ਕਰਕੇ ਅੱਗੇ ਰਾਹ ਕਢਾ ਲਿਆ, ਤੇ ਉਹ ਆਪਦਾ ਰਕਬਾ ਪੂਰਾ ਕਿਉਂ ਨਹੀਂ ਕਰਾਉਂਦੇ? ਆਪਦੇ ਨਿਸ਼ਾਨਦੇਹੀ ਕਿਉਂ ਨਹੀਂ ਕਰਾਉਂਦੇ? ਨਿਸ਼ਾਨਦੇਹੀ ਤਾਂ ਨਹੀਂ ਕਰਾਉਂਦੇ ਕਿਉਂਕਿ ਉਹਨਾਂ ਦੇ ਠੱਡੇ ਪਿੱਛੇ ਜ਼ਮੀਨ ਉਹਨਾਂ ਦੀ ਪੂਰੀ ਹੁੰਦੀ ਹੈ, ਰਾਹ ਆਟੋਮੈਟਿਕ ਸੱਦਣਾ ਪੈਂਦਾ। ਜੇ ਤੁਹਾਡੇ ਕੋਲੇ ਹੈ ਕੋਈ ਉਹਨਾਂ ਨੇ ਨਿਸ਼ਾਨਦੇਹੀ ਕਰਵਾਈ ਹੈ ਵੀ ਨਹੀਂ ਨਾ ਨਾ ਜਾਂਦੀ।
ਉਹ ਕਹਿੰਦੇ ਉਹ ਕਹਿੰਦੇ ਕਿ ਨਿਸ਼ਾਨਦੇਹੀ ਜਿਹੜੀ ਹੋਈ ਉਹ ਤੁਹਾਡੇ ਘਰੇ ਆਉਂਦੇ ਆ ਅਫਸਰ, ਘਰੇ ਬਹਿ ਕੇ ਕਰ ਜਾਂਦੇ ਉੱਥੇ।
ਨਹੀਂ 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 ਜੀ, ਉੱਥੇ ਸਿਰਫ ਮੌਕੇ ਤੇ ਜਿੱਥੇ ਰਾਹ ਪੰਚਾਇਤ ਵੱਲੋਂ ਹੋਇਆ, ਸਾਰੇ ਉੱਥੇ ਵੀਡੀਓ ਦਫ਼ਤਰੋਂ ਬੰਦੇ ਆਏ ਸੀਗੇ, ਅਫਸਰ ਆਏ ਸੀਗੇ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਹੈ। ਫਿਰ ਇਹਨਾਂ ਦਾ ਕਾਨੂੰਗੋ, ਇਹਨਾਂ ਦੇ ਹਲਕੇ ਦਾ ਜੈਤੋ ਦਾ ਜਿਹੜਾ ਬਹਿਬਲ ਕਲਾਂ ਨੂੰ ਪੈਂਦਾ, ਇਹਨਾਂ ਦਾ ਕਾਨੂੰਗੋ, ਇਹਨਾਂ ਦਾ ਪਟਵਾਰੀ, ਉਹ ਵੀ ਮੌਕੇ ਤੇ ਹਾਜ਼ਰ ਹੋਏ ਸੀ। ਇਹ ਬੰਦੇ ਵੀ ਮੌਕੇ ਤੇ ਹਾਜ਼ਰ ਹੋਏ ਸੀ ਜਦੋਂ ਜਿਸ ਸਮੇਂ ਨਿਸ਼ਾਨਦੇਹੀ ਹੋਈ ਹੈ।
ਕੋਈ ਇੱਥੇ ਸਾਡੇ ਘਰੇ ਨਹੀਂ ਬੈਠਾ, ਉੱਥੇ ਰਾਹ ਦੇ ਉੱਤੇ ਸਾਰੇ ਆਏ ਸੀ ਅਫਸਰ।
ਹੂੰ ਉਹਨਾਂ ਦਾ ਇੱਕ ਹੋਰ ਕਹਿਣਾ ਕਿ ਤੁਹਾਡੀ ਜਿਹੜੀ ਰਿਸ਼ਤੇਦਾਰੀ ਗੁਰਦਿੱਤ ਸਿੰਘ ਸੇਖੋਂ ਦੇ ਨਾਲ ਹੈਗੀ ਹੈ ਜੀ।
ਹਾਂ, ਨਹੀਂ, ਰਿਸ਼ਤੇਦਾਰੀ ਤਾਂ ਹੈਗੀ ਹੈ, ਰਿਸ਼ਤੇਦਾਰੀ ਤਾਂ ਪੁੱਤਰ ਹਜੇ ਤੱਕ ਕੋਈ ਧੱਕਾ ਕੀਤਾ ਇਹਨਾਂ ਨਾਲ? ਇਹ ਨਿਸ਼ਾਨਦੇਹੀ ਹੋਈ ਹੈ ਬਾਈ ਜੀ ਗਿਆਰ੍ਹਵੇਂ ਮਹੀਨੇ 'ਚ ਦੋ ਹਜ਼ਾਰ ਤੇਈ ਦੀ ਨਿਸ਼ਾਨਦੇਹੀ ਹੋਈ ਹੈ। ਤੇ ਅੱਜ ਪਹਿਲਾਂ ਰੁਕ ਕੇ ਚਲੋ ਯਾਰ ਇਹਨੇ ਕਣਕ ਬੀਜੀ ਆ, ਕਾਹਨੂੰ ਅਸੀਂ ਪ- ਪ- ਭਲਾ ਕਰਦੇ ਸੀ, ਚਲੋ ਕੋਈ ਨਹੀਂ ਕਣਕ ਬੀਜੀ ਚੱਲ ਬਾਅਦ 'ਚ ਵੱਟ ਪਾ ਲਾਂਗੇ, ਸਾਡਾ ਵੀ ਨੁਕਸਾਨ ਹੋਊਗਾ, ਕਣਕ ਸਾਡਾ ਵੀ ਨੁਕਸਾਨ ਹੋਊਗਾ। ਤੇ ਹੁਣ ਜਾਣ ਕੇ ਇਹਨਾਂ ਨੇ ਪਨੀਰੀ ਛੱਡਤੀ, ਉਸ ਪਨੀਰੀ ਲਾਤੀ।
ਨਹੀਂ, ਉਹਨਾਂ ਦਾ ਇਹ ਵੀ ਕਿਹਾ ਜਾ ਰਿਹਾ ਵੀ ਜਿਹੜੀ ਇਹ ਪਈ ਵਾਹੁਣੀ ਸੀ ਇਦੋਂ ਪਹਿਲਾਂ ਕਿਉਂ ਨਹੀਂ ਵਾਹੀ ਗਈ?
ਹਾਂਜੀ, ਕਦੋਂ
ਅੰਗਰੇਜ਼ਾਂ ਵੇਲੇ ਦੀ ਜਮਾਬੰਦੀ ਵੇਲੇ ਦੀ ਜਾਣੀ ਕਿ ਇਹ ਹੈਗੀ ਆ ਪਈ ਛੱਡੀ ਹੋਈ ਆ, ਜਾਣੀ ਕਿ ਇਹ ਇਹ ਤਿੰਨ ਪਿੰਡਾਂ ਨੂੰ ਜੋੜਦੀ ਆ, ਬਹਿਬਲ, ਸਿਵੀਆਂ ਤੇ ਇੱਧਰ ਕੋਠੇ ਕੋ- ਕੋਟਕਪੂਰੇ ਦੇ ਆ।
ਬਾਈ ਇਹਦਾ ਪ- ਹਾਂਜੀ ਹਾਂਜੀ,
ਇਹ ਐਤਕੀ ਜਾਣੀ ਕਿ ਇਹਨਾਂ ਦਾ ਰਾਜ ਹੈ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦੇ ਤੁਹਾਡੀ ਗੁਰਦਿੱਤ ਸਿੰਘ ਸੇਖੋਂ ਦੇ ਐਮਐਲਏ ਦੇ ਨਾਲ ਰਿਸ਼ਤੇਦਾਰੀ ਰਲਦੀ ਆ, ਉਹਦੇ ਜਾਣੀ ਕਿ ਦਬਾਅ ਥੱਲੇ ਜਾਣੀ ਕਿ ਸਾਰਾ ਕੰਮ ਹੋ ਰਿਹਾ ਇਹ।
ਨਹੀਂ ਨਹੀਂ, ਹਾਂਜੀ, ਨਹੀਂ ਬਾਈ ਇਸ ਤਰ੍ਹਾਂ ਨਹੀਂ ਗਾ। ਇੱਥੇ ਸਾਡੇ ਸੰਤਾਂ ਸੰਤ ਵਰਿਆਮ ਸਿੰਘ ਦੀ ਕੁਟੀਆ ਜੀ ਸੰਤਾਂ ਦੀ, ਇੱਥੇ ਉਹਨਾਂ ਨੂੰ ਰਸਤਾ ਪੱਕਾ ਕਰਾਉਣਾ ਸੀਗਾ।
ਜੀ
ਮੈਂ ਪੰਚਾਇਤ ਵੱਲੋਂ ਕੁਝ ਫੰਡ ਰਖਾ ਲਏ ਸੀਗੇ, ਮੈਂ ਕਿਹਾ ਵੀ ਆਪਾਂ ਇੱਥੋਂ ਰਸਤਾ ਪੱਕਾ ਕਰਾਉਣਾ।
ਜੀ ਜੀ
ਕੱਲਾ ਮੇਰਾ ਸੁੱਖ ਨਹੀਂ ਜੀ, ਇੱਥੇ ਕਿੰਨਾ ਕਈਆਂ ਪਿੰਡਾਂ ਦੀ ਇੱਥੇ ਸੰਗਤ ਆਉਂਦੀ ਹੈ ਮੱਥਾ ਟੇਕਣ, ਇਹਨਾਂ ਨੂੰ ਵੀ ਸੌਖਾ, ਇਹਨਾਂ ਦੇ ਮੱਥੇ ਰਾਹ ਪੱਕਾ ਹੁੰਦਾ।
ਹੂੰ ਹੂੰ
ਤੇ ਉਹ ਪੱਕਾ ਕਰਾਉਣ ਦੀ ਖਾਤਰ ਜਦੋਂ ਵੀਡੀਓ ਵੱਲੋਂ ਇਹ ਨਿਸ਼ਾਨਦੇਹੀ ਪੂਰੀ ਹੋਈ, ਰਾਹ ਕਢਾਉਣਾ ਹੀ ਸੀ।
ਹੂੰ
ਰਾਹ ਸਾਢੇ ਸੋਲਾਂ ਫੁੱਟ ਆ, ਤਿੰਨ ਕਰਮ ਦਾ ਰਾਹ। ਜਦੋਂ ਰਾਹ ਕਢਾਉਣਾ ਸੀ ਪਤਾ ਲੱਗਿਆ ਵੀ ਰਾਹ ਹੀ ਸਾਰਾ ਵਾਹੀ ਬੈਠੇ ਨੇ। ਹਾਂਜੀ
ਨਹੀਂ, ਇਹ ਰਾਹ ਦੀ ਤੁਸੀਂ ਗੱਲ ਕੀਤੀ ਹੈ, ਜਿਹੜਾ ਇਹ ਨਕਸ਼ਾ, ਇਹ ਨਕਸ਼ਾ ਪੁਰਾਣੇ ਸਮੇਂ ਜਦੋਂ ਜਮਾਬੰਦੀ ਹੋਈ ਹੈ, ਆਪਣੀ ਮਰੱਬੇਬੰਦੀ ਹੋਈ ਹੈ, ਮਰੱਬੇਬੰਦੀ ਵੇਲੇ ਦਾ ਜਿਹੜਾ ਨਕਸ਼ਾ ਬਣਿਆ ਹੋਇਆ, ਉਹ ਨਕਸ਼ਾ ਲਈ ਫਿਰਦੇ ਆ।
ਹਾਂਜੀ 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 ਹਾਂਜੀ,
ਉਹਨੇ ਨਕਸ਼ਾ ਦਿਖਾਇਆ, ਉਹਨਾਂ ਨੇ ਜਾਣੀ ਕਿ ਸਟੇ ਵੀ ਲਿਆ। ਤੁਸੀਂ ਜੱਜ ਦੇ ਸਾਹਮਣੇ ਇੱਕ ਜੱਜ ਦੇ ਸਾਹਮਣੇ ਤੁਸੀਂ ਲਿਖਤੀ ਰੂਪ 'ਚ ਦੇ ਕੇ ਵੀ ਆਏ ਆ, ਉਹਨੇ ਸਾਨੂੰ ਕਾਪੀ ਵੀ ਵਿਖਾਈ ਆ।
ਨਹੀਂ ਸਟੇ ਦਾ ਜੀ। ਹਾਂਜੀ ਹਾਂਜੀ ਹਾਂਜੀ
ਫਿਰ ਜਦੋਂ ਉਹ ਰਸਤਾ ਪੁਰਾਣਾ, ਫਿਰ ਹੁਣ ਕਿਉਂ ਵਾਹਿਆ ਗਿਆ? ਪਹਿਲਾਂ ਕਿਉਂ ਨਹੀਂ ਵਾਹਿਆ ਗਿਆ ਉਸ ਨੂੰ?
ਬਾਈ ਜੀ ਉਹਨਾਂ ਨੇ ਉਹਨਾਂ ਆਪ ਦਾ ਸਟੇ ਲਿਆ, ਆਪਦੀ ਜ਼ਮੀਨ ਦਾ ਲੈ ਲੈਣਾ।
ਜੀ।
ਸਾਡੀ ਉਹ- ਸਾਡੀ ਤਾਂ ਜ਼ਮੀਨ ਉਹਨਾਂ ਦੇ ਪਿੱਛੇ ਪੂਰੀ ਹੋ ਗਈ ਨਾ, ਰਾਹ ਤੋਂ ਵੀ ਉਹਨਾਂ ਦੀ ਪੰਜ ਛੇ ਕਰਮਾਂ ਪਿੱਛੇ ਪੂਰੀ ਹੁੰਦੀ ਹੈ, ਵਿਚਾਲੇ ਰਾਹ ਉਦੋਂ ਗਾਂਹ ਸਾਡੀ ਜ਼ਮੀਨ ਵਾਹੀ ਜਾਂਦੇ ਆ ਹੁਣ ਇਸ ਵਕਤ।
ਹੂੰ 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 ਉਹ ਕਹਿੰਦੇ ਜੇਕਰ ਸਾਡੀ ਜ਼ਮੀਨ 'ਚ ਵੱਧ ਹੈਗੀ ਆ ਤੇ ਅਸੀਂ ਦੇਣ ਨੂੰ ਤਿਆਰ ਆ, ਜਿੱਥੇ ਮਰਜ਼ੀ ਮਿਹਨਤੀ ਕਰਾ ਲਓ।
ਹਾਂਜੀ ਹਾਂਜੀ, ਨਹੀਂ ਫਿਰ ਸਾ ਮੈਂ ਨਹੀਂ ਜੀ ਨਹੀਂ ਕਰਦੀ ਜੀ।
ਉਹ ਕਹਿੰਦੇ ਸਾਡੀ ਕੁਛ ਮਰਲੇ ਜ਼ਮੀਨ ਘਟਦੀ ਆ। ਉਹ ਕਹਿੰਦੇ ਘਟ ਹੂੰ
ਜਦੋਂ ਇਹ ਮੇਰੇ ਕੋਲ ਬੰਦੇ ਆਏ ਸੀਗੇ, ਮੈਨੂੰ ਜੋ ਨਿਸ਼ਾਨ ਹੋਈ ਤਾਂ ਮੈਂ ਕਿਹਾ ਵੀ ਜੋ ਪਤਾ ਲੱਗਿਆ ਵੀ ਇੱਥੋਂ ਨਿਸ਼ਾਨਦੇਹੀ ਹੋਣੀ ਹੈ, ਮੈਂ ਇਹਨਾਂ ਨੂੰ ਇਹ ਗੱਲ ਕਹੀ ਸੀ, ਮੈਂ ਤੁਸੀਂ ਆਪਦੀ ਜ਼ਮੀਨ ਪੂਰੀ ਕਰਕੇ ਫੁੱਟ ਥਾਂ ਵੱਢ ਰੱਖ ਲਓ, ਵੱਧ ਰੱਖ ਕੇ ਛੱਡ ਦਿਓ, ਬਾਕੀ ਜਿਹੜਾ ਜਿੱਥੇ ਵੀ ਮੰਨ ਲਓ ਕੋਈ ਹੱਦ ਤੇ ਰਾਹ ਮੰਨ ਲਓ ਘੱਟ ਜਾਂਦਾ ਜਾਂ ਵੱਧ ਜਾਂਦਾ, ਜੇ ਘਟਦਾ ਹੋਇਆ ਰਾਹ ਵੀ ਅਸੀਂ ਆਪੇ ਆਪ ਅੱਧੀ ਕਰਮ ਘਟਦੀ ਹੈ, ਕਰਮ ਘਟਦੀ ਅਸੀਂ ਆਪੇ ਪੂਰਾ ਕਰਕੇ ਵੀ ਆਪਾਂ ਇਹ ਰਾਹ ਪ- ਕੁਟੀਆਂ ਨੂੰ ਸੰਤਾਂ ਦੀ ਨੂੰ ਵੀ ਰਾਹ ਪੱਕਾ ਕਰਵਾ ਦਈਏ।
ਹੂੰ
ਤੁਹਾਡੇ ਕੋਲੇ ਸਾਰੇ ਸਬੂਤ ਹੈਗੇ ਆ ਜੀ ਇਹਦੇ?
ਬਿਲਕੁਲ ਸਬੂਤ ਆ ਬਾਈ ਜੀ, ਆ ਪੰਚਾਇਤ ਵੱਲੋਂ ਜਿਹੜੀ ਵੀਡੀਓ ਵੱਲੋਂ ਮਿੰਤੀ ਹੋਈ ਸੀ, ਬਿਲਕੁਲ ਇਹਨਾਂ ਦੀ ਪੰਚਾਇਤ ਦੇ ਸਾਈਨ ਆ, ਇਹਨਾਂ ਇਹਨਾਂ ਦੇ ਸਾਈਨ ਆ ਜਿਨ੍ਹਾਂ ਦੇ ਮੱਥੇ ਲੱਗਦੇ ਸੀ, ਇਹਨਾਂ ਦੇ ਕਾਨੂੰਗੋ ਦੇ ਸਾਈਨ ਆ, ਇਹਨਾਂ ਦੇ ਪਟਵਾਰੀ ਦੇ ਸਾਈਨ ਆ, ਸੀਵੀਆਂ ਦਾ ਕਾਨੂੰਗੋ ਤੇ ਸੀਵੀਆਂ ਦੇ ਪਟਵਾਰੀ ਦੇ ਸਾਈਨ ਨੇ ਜੀ। ਤੇ ਆਹ ਡੀ ਸੀ ਵੱਲੋਂ ਜਿਹੜਾ ਇਹਨਾਂ ਨੂੰ ਮਜਿਸਟ੍ਰੇਟ ਲਾਇਆ ਗਿਆ ਤਹਿਸੀਲਦਾਰ ਸਾਹਿਬ ਨੂੰ, ਉਹ ਵੀ ਉਹਨਾਂ ਨੇ ਆ ਮੇਰੇ ਕੋਲ ਨਕਲ ਆ ਜੀ, ਆਹ ਦੇਖ ਲਓ ਤੁਸੀਂ। ਹਾਂ, ਨਹੀਂ ਬਾਈ ਜੀ, ਇਹ ਤਾਂ ਸਿਰਫ ਗੱਲਾਂ ਬਣਾਉਣ ਵਾਲੀਆਂ ਜੀ, ਘਰੇ ਮਿਹਨਤੀ ਕਿਵੇਂ ਹੋ ਜੂਗੀ?
ਉਹ ਕਹਿੰਦੇ ਆਪਦੇ ਘਰੇ ਹੀ ਬੈਠੇ ਸਾਰੀ ਮਿੰਤੀ ਗਿਣਤੀ ਕਰਾ ਲਈ, ਅਫਸਰ ਸੱਦ ਲਏ ਇਹਨਾਂ ਨੇ। ਜੀ
ਹਾਂਜੀ, ਇਹ ਤਾਂ ਸਿਰਫ ਗੱਲਾਂ ਕਰਨ ਵਾਲੀਆਂ। ਫਿਰ ਚਲੋ ਅਸ- ਅਸੀਂ ਮੰਨ ਲਓ ਇਹਨਾਂ ਦੀ ਕਹਿਣ ਦੀ ਬਾਤ ਹੈ, ਘਰੇ ਬੈਠੇ ਸੀ, ਫਿਰ ਤੁਸੀਂ ਆਪਦੀ ਨਿਸ਼ਾਨਦੇਹੀ ਤਾਂ ਕਰਾਓ, ਤੁਸੀਂ ਆਪ ਠੱਡੇ ਤਾਂ ਲਾਓ ਨਾ ਪੱਕੇ, ਸਾਡੇ ਕਿੱਥੇ ਲੱਗਦੇ ਆ ਠੱਡੇ?
ਜੀ। ਉਹ ਕਹਿੰਦੇ ਇੱਕ ਸਟੇ ਹੋਇਆ ਤੇ ਇਹਨਾਂ ਨੇ ਜਿਹੜੇ ਠੱਡੇ ਆਪਦੀ ਮਰਜ਼ੀ ਨੇ ਸਾਡੇ ਜਾਣੀ ਕਿ ਵਾਹਨ ਦੇ ਵਿੱਚ ਲਾਤੇ ਆ।
ਬਾਈ ਅਸੀਂ ਆਪਦੀ ਮਰਜ਼ੀ ਨਾਲ ਕਿਵੇਂ ਲਾ ਦਾਂਗੇ?
ਜੀ।
ਜਿਹੜਾ ਪਈ ਦਾ ਰਕਬਾ ਜਿਹੜਾ ਪਈ ਦਾ ਰਕਬਾ ਉਹ ਕਿੰਨਾ ਕੁ ਰਕਬਾ?
ਤਹਿਸੀਲਦਾਰ ਨੇ ਰਕਬਾ ਤਿੰਨ ਕਰਮ ਦਾ ਪਈ ਜੀ, ਸਾਢੇ ਸੋਲਾਂ ਫੁੱਟ ਪਈ ਹੈ ਜੀ।
ਹਾਂ ਤੇ ਹਾਂ, ਤਿੰਨ ਕਰਮਾਂ ਦੇ।
ਹਾਂਜੀ,
ਤੇ ਕਿੰਨੇ ਉਹ ਗਾਂਹ ਕਿੰਨੇ ਖੇਤਾਂ ਨੂੰ ਜਾਂਦੀ ਹੈ ਪਈ ਉਹ?
ਉਹ ਗਾਂਹ ਬਾਈ ਜੀ ਅੱਗੇ ਵੱਡੇ ਰੋਡ ਤੇ ਜਾ ਚੜ੍ਹਦੀ ਹੈ। ਕੱਲਾ ਇਹ ਸਾਡਾ ਮੱਥਾ ਨਹੀਂ ਜੀ ਵੀ ਇਹਨਾਂ ਨੇ ਇਹ ਵੱਢਿਆ, ਜਿਹੜਾ ਅੱਗੇ ਰੋਡ ਨੂੰ ਜਾਂਦਾ ਉਹ ਵੀ ਵੱਢਿਆ ਹੋਇਆ।
ਜਿਹੜਾ ਅੱਗੋਂ ਮੋੜ ਮੁੜ ਜਾਂਦਾ ਨਾ, ਇਹਨਾਂ- ਇਹਨਾਂ ਦੇ ਬਹਿਬਲ ਦੇ ਰਕਬੇ 'ਚ ਆ ਜਾਂਦੀ ਹੈ ਪਈ, ਉਹ ਵੀ ਵੱਢੀ ਵੀ ਹੈ। ਕੱਲੀ ਇਹ ਸਾਡੀ ਸਿਵੀਆਂ ਰਕਬਾ ਤਾਂ ਵੱਢਣਾ ਹੀ ਵੱਢਣਾ ਸੀ, ਇਹਨਾਂ ਨੇ ਆਪ ਦਾ ਮੱਥਾ ਹੀ ਵੱਢੇ ਪਏ ਆ।
ਦੋ ਥਾਵਾਂ ਤੋਂ ਵੱਢਿਆ ਹੋਇਆ?
ਨਹੀਂ, ਦੋ ਥਾਂ ਤੋਂ ਨਹੀਂ, ਉਹ ਮੁੱਢ ਤੱਕ ਵੱਢਿਆ, ਵੱਡੇ ਰੋਡ ਤੋਂ ਲੈ ਕੇ ਇੱਥੋਂ ਤੱਕ ਰਾਹ ਵੱਢਿਆ ਹੋਇਆ ਭਾਈ।
ਠੀਕ ਹੈ, ਲੰਮਾ
ਹਾਂਜੀ ਹਾਂਜੀ।
ਉਹ ਕਹਿੰਦੇ ਜਦੋਂ ਜਾਣੀ ਕਿ ਨਿਸ਼ਾਨਦੇਹੀ ਕਰਾਉਣੀ ਸੀ, ਆਪਾਂ ਜਦੋਂ ਕਰਾਉਂਦੇ ਆ ਪਿੰਡ ਦੇ ਸਰਪੰਚ ਨੂੰ, ਤਹਿਸੀਲਦਾਰ ਨੂੰ, ਐਸਡੀਐਮ ਨੂੰ, ਜਾਣੀ ਕਿ ਸਾਰਿਆਂ ਨੂੰ ਸੱਦਿਆ ਜਾਂਦਾ, ਉਦੋਂ ਕਿਉਂ ਨਹੀਂ ਬੁਲਾਇਆ ਗਿਆ ਇਹ?
ਬਾਈ ਜੀ ਆਏ ਨੇ, ਸਾਡੀ ਪਿੰਡ ਦੀ ਸਿਵੀਆਂ ਦੀ ਪੰਚਾਇਤ ਆਈ ਸੀ, ਦੋਵੇਂ ਕਾਨੂੰਗੋ ਆਏ ਸੀ, ਦੋਵੇਂ ਤ- ਪਟਵਾਰੀ ਆਏ ਸੀ, ਬਹਿਬਲ ਦਾ ਤੇ ਅ, ਸਿਵੀਆਂ ਦਾ। ਸਿਵੀਆਂ ਦਾ ਹੀ ਕਾਨੂੰਗੋ ਆਇਆ ਸੀ, ਸਿਵੀਆਂ ਦੀ ਪਟਵਾਰੀ ਆਇਆ ਸੀ, ਬਹਿਬਲ ਦਾ ਵੀ ਕਾਨੂੰਗੋ ਆਇਆ ਸੀ, ਬਹਿਬਲ ਦਾ ਪਟਵਾਰੀ ਵੀ ਆਇਆ ਸੀ। ਫਿਰ ਤੁਸੀਂ ਕਿਵੇਂ ਕਹਿ ਰਹੇ ਕਹਿ ਰਹੇ ਹੋ ਵੀ ਇਹ ਮਿੰਤੀ 'ਚ ਸਾਨੂੰ ਸੱਦਿਆ ਨਹੀਂਗਾ?
ਜੀ।
ਇਹਨੇ ਮੇਰੇ ਕੋਲ ਦਸਤਖਤ ਨੇ ਜੀ, ਉਹਨਾਂ ਦੀ ਸਾਰੀ ਰਿਪੋਰਟ ਤਿਆਰ ਹੈ ਜੀ ਮੇਰੇ ਕੋਲੇ।
ਜੀ।
ਹਾਂਜੀ ਹਾਂਜੀ।
ਧੰਨਵਾਦ ਜੀ।
Thank you ਬਾਈ ਜੀ, ਮਿਹਰਬਾਨੀ।